S M Z News ਤੇ ਤੁਹਾਡਾ ਸਵਾਗਤ ਹੈ ਦਰਸ਼ਕੋ। ਅੱਜ ਅਸੀਂ ਪਹੁੰਚੇ ਹਾਂ Jagraon ਦੀ ਕਮੇਟੀ ਦੇ ਵਿੱਚ, ਜਿੱਥੇ ਕਿ ਅੱਜ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਰਿਕਾਰਡ ਖੰਗਾਲੇ ਜਾ ਰਹੇ ਹਨ, ਕਿਉਂਕਿ ਕਾਫੀ ਦੇਰ ਤੋਂ, ਬਹੁਤ ਲੰਬੇ ਸਮੇਂ ਤੋਂ ਇੱਥੇ ਕਰਪਸ਼ਨ ਦਾ ਬਹੁਤ ਹੀ ਮਾਹੌਲ ਸੀ, ਬੋਲਬਾਲਾ ਸੀ, ਜਿਸ ਦੇ ਚੱਲਦੇ ਕਿਸੇ ਵਰਕਰ ਕੰਨੀ ਸ਼ਿਕਾਇਤ ਕੀਤੀ ਗਈ ਅਤੇ ਉਹ ਸ਼ਿਕਾਇਤ ਦੇ ਚੱਲਦੇ ਹੀ ਅੱਜ ਟੀਮ ਨੇ ਇੱਥੇ ਛਾਪੇਮਾਰੀ ਕੀਤੀ ਹੈ। ਟੀਮ ਦੀ ਟੀਮ ਦੇ ਮੈਂਬਰਾਂ ਨੇ ਕੈਮਰੇ ਮੂਹਰੇ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਹੈ। ਆਪਾਂ ਗੱਲ ਕਰਾਂਗੇ ਈਓ ਸਾਹਿਬ ਨਾਲ ਤੇ ਇੱਥੋਂ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਜੀ ਨਾਲ ਕਿ ਕੀ ਇਹ ਸਾਰਾ ਮਾਮਲਾ।
ਪਹਿਲੇ ਦਿਨ ਤੋਂ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਚੱਲ ਰਹੀ ਹੈ ਲੈ ਕੇ, ਪਰ ਨਗਰ ਕੌਂਸਲ Jagraon ਸਮੇਂ-ਸਮੇਂ ਤੇ ਕਈ ਮਾਰ ਕੇ ਐਸੇ ਮਾਰ ਦਿੰਦੀ ਹੈ, ਜਿਸ ਤਰ੍ਹਾਂ ਇੱਥੋਂ ਦੇ ਅਫਸਰਾਂ ਦੀਆਂ ਅਣਗਹਿਲੀਆਂ ਜਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜੇ Jagraon ਦੇ ਆਮ ਲੋਕ ਜਿਹੜੇ ਮੌਜੂਦਾ ਸ- ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਨਿੱਕੀ ਤੋਂ ਨਿੱਕੀ ਸਹੂਲਤ ਲਈ ਵੀ ਬਾਰ-ਬਾਰ ਗੇੜੇ ਕੱਢਦੇ ਆ। ਪਰ ਲਗਾਤਾਰ ਅਸੀਂ ਇਸ ਭ੍ਰਿਸ਼ਟਾਚਾਰ ਦਾ ਮੁੱਦਾ ਨਗਰ ਕੌਂਸਲ ਦੇ ਵਿੱਚ ਵੀ, ਉੱਥੇ ਵਿਧਾਨ ਸਭਾ ਦੇ ਵਿੱਚ ਵੀ ਚੱਕਦੇ ਆਏ ਹਾਂ ਤੇ ਚੱਕਦੇ ਰਹਾਂਗੇ। ਪਿੱਛੇ ਜੇ ਇਹਨਾਂ ਨੇ ਇੱਕ ਟੈਂਡਰ ਜਾਰੀ ਕੀਤੇ ਜਿਹੜੇ ਬਲੈਕਲਿਸਟ ਸੁਸਾਇਟੀ ਨੂੰ ਦਿੱਤੇ, ਜਿਹਦਾ ਜਿਹਦੇ ਸਾਡੇ ਹਾਈ ਕੋਰਟ ਦੇ ਵਿੱਚ ਸਾਡੇ ਪਾਰਟੀ ਵਲੰਟੀਅਰ ਵੀ ਗਏ। ਪਰ ਨਾਲ ਦੀ ਨਾਲ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਸਮੇਂ-ਸਮੇਂ ਤੇ ਜਿਸ ਤਰ੍ਹਾਂ ਪਹਿਲਾਂ ਵੀ ਵਿਜੀਲੈਂਸ ਇਨਕੁਆਇਰੀ ਆਈ ਹੈ, ਮੈਂ ਤਾਂ ਅੱਜ ਇੱਥੇ ਤਾਂ ਹੀ ਆਈ ਹਾਂ ਵੀ ਜਿਹੜਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਲੋਕਾਂ ਦਾ ਜਿਹੜਾ ਇਸ ਮੁੱਦੇ ਤੇ ਲੜ ਰਹੇ ਆ, ਜਿਹੜੇ Jagraon ਦੇ ਲੋਕ ਪ੍ਰਸ਼ਾਸਨ ਦੇ ਨਾਲ ਲੜ ਰਹੇ ਆ, ਜਿਨ੍ਹਾਂ ਕੋਲ ਕੋਈ ਅਜੇ ਹਥਿਆਰ ਹੈ ਨਹੀਂ, ਤਾਕਤ ਹੈ ਨਹੀਂ, ਪਰ ਫਿਰ ਵੀ ਉਹ Jagraon ਨੂੰ ਬਿਹਤਰ ਬਣਾਉਣ ਦੇ ਲਈ ਸਮੇਂ-ਸਮੇਂ ਤੇ ਤੁਸੀਂ media, print media, electronic media ਆਵਾਜ਼ ਚੱਕਦਾ ਆਇਆ, ਤੁਹਾਡਾ ਧੰਨਵਾਦ।
ਸਰ, ਤੁਸੀਂ Jagraon 'ਚ ਤੁਹਾਡੀ ਜੁਆਇਨਿੰਗ ਨਵੀਂ ਨਵੀਂ ਹੋਈ ਹੈ ਤੋਰੀਓ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੋ ਵਿਜੀਲੈਂਸ ਟੀਮ ਅੱਜ ਆਈ ਹੈ?
ਜਿਹੜੀ ਅੱਜ ਸਥਾਨਕ ਸਰਕਾਰ ਵਿਭਾਗ ਦੀ ਟੀਮ ਆਈ ਹੈ, ਇਹਨਾਂ ਵੱਲੋਂ ਕੁਝ ਰਿਕਾਰਡ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜੀ, ਜੀ।
ਜੋ ਵੀ ਇਹਨਾਂ ਵੱਲੋਂ ਰਿਕਾਰਡ ਮੰਗਿਆ ਜਾ ਰਿਹਾ, ਇਹਨਾਂ ਨੂੰ ਚੈੱਕ ਕਰਵਾਇਆ ਜਾ ਰਿਹਾ।
ਤੇ ਸਰ, ਕਿਸ ਬਾਬਤ ਆਈ ਹੈ ਵਿਜੀਲੈਂਸ ਟੀਮ ਅੱਜ?
ਇਹ ਇਹਨਾਂ ਕੋਲ, ਕਿਉਂਕਿ ਇਸ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ।
ਜੀ।
ਠੀਕ ਹੈ ਨੀ? ਇਹਨਾਂ ਕੋਲ ਜੋ ਵੀ ਕੋਈ ਇੱਥੋਂ ਕੋਈ ਕੰਪਲੇਂਟਾਂ ਕੰਪਲੂਟਾਂ ਗਈਆਂ ਹੋਣਗੀਆਂ, ਤੇ ਉਹਨਾਂ ਦੇ ਬਾਰੇ ਦੇ ਵਿੱਚ ਹੀ ਜੋ ਉਹਦੇ ਨਾਲ ਸੰਬੰਧਿਤ ਰਿਕਾਰਡ ਵਗੈਰਾ ਉਹ ਵੇਖਣਾ ਹੈ।
ਜੀ,
ਠੀਕ ਹੈ।
ਓਕੇ ਸਰ, ਬਸ ਇੱਦਾਂ ਹੀ।
ਵਿੱਚ ਵਿਜੀਲੈਂਸ ਵਿਭਾਗ ਨੂੰ ਪਾਈ ਗਈ ਤਾਂ ਨਗਰ ਕੌਂਸਲ ਤੋਂ ਆਰਟੀਆਈ ਰਾਹੀਂ ਅ, ਸ- ਅੱਜ ਤੋਂ ਤਕਰੀਬਨ ਸੱਠ ਦਿਨ ਪਹਿਲੇ ਦੀ ਇੱਕ ਆਰਟੀਆਈ ਰਾਹੀਂ ਮੰਗਿਆ ਗਿਆ ਸੀ ਕਿ ਜਿਹੜੇ ਤੁਸੀਂ ਟੈਂਡਰ ਖੋਲ੍ਹੇ ਗਏ ਆ, ਸਾਨੂੰ ਉਹਦੇ ਵਿੱਚ ਇੰਨਾ ਕੁ ਦੱਸਿਆ ਜਾਵੇ ਕਿਹੜੀ ਕਿਹੜੀ ਸੁਸਾਇਟੀ ਨੇ ਵਿੱਚ ਪਾਰਟੀਸਪੇਟ ਕੀਤਾ ਤਾਂ ਉਹਨਾਂ ਨੇ ਜਿਹੜੇ ਪ੍ਰੋਪਰ ਤੁਸੀਂ ਪ- ਜਿਨ੍ਹਾਂ ਨੇ ਟੈਂਡਰ ਖੋਲ੍ਹਤੇ ਉਹਨਾਂ ਕੋਲ ਕਿਹੜੇ ਕਿਹੜੇ ਡਾਕੂਮੈਂਟ ਲਿੱਤੇ ਗਏ ਆ, ਸਾਨੂੰ ਸਿਰਫ ਇੰਨੀ ਦੋ ਚੀਜ਼ਾਂ ਦੀ ਦੇ ਦਿਓ। ਪਰ ਅੱਜ ਤੱਕ ਇਹਨਾਂ ਨੇ ਨਾ ਆਰਟੀਆਈ ਦਾ ਜਵਾਬ ਦਿੱਤਾ। ਸਾਨੂੰ ਮਜਬੂਰ ਹੋ ਕੇ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਵਿੱਚ ਦੋ ਤਰੀਕਾਂ ਪੈ ਚੁੱਕੀਆਂ ਵਾ।
ਬਾਰਾਂ ਤਰੀਕ ਤੇ ਪਰਸੋਂ ਦੀ ਪਈ ਆ। ਇਹਨਾਂ ਨੇ ਦੋਨੇ ਵਾਰੀ ਇਹਨਾਂ ਦੇ ਵਕੀਲ ਨੇ ਇੱਕੋ ਗੱਲ ਕਹੀ ਕਿ ਨਗਰ ਕੌਂਸਲ ਕੋਲ ਹਜੇ ਤੱਕ ਰਿਕਾਰਡ ਜਿਹੜਾ ਵਾ ਪੂਰਾ ਨਹੀਂ ਹੋਇਆਗਾ, ਸਾਨੂੰ ਟਾਈਮ ਦਿੱਤਾ ਜਾਵੇ। ਹੁਣ ਬਾਈ ਤਰੀਕ ਕੱਲ੍ਹ ਨੂੰ ਸਾਢੇ ਦਸ ਵਜੇ ਦਾ ਟਾਈਮ ਆ ਹਾਈ ਕੋਰਟ ਦੇ ਵਿੱਚ, ਤੇ ਜੱਜ ਸਾਹਿਬ ਨੇ ਇਹਨਾਂ ਨੂੰ ਮਾ- ਮਾਨਯੋਗ ਸਾਡੇ ਅਦਾਲਤ ਨੇ ਕਿਹਾ ਕਿ ਤੁਸੀਂ ਪ੍ਰੋਪਰ ਰਿਕਾਰਡ ਲੈ ਕੇ ਪਹੁੰਚਣਾ। ਮੈਂ ਅੱਜ ਤੋਂ ਦਸ ਦਿਨ ਪਹਿਲੇ ਵਿਜੀਲੈਂਸ ਵਿਭਾਗ ਚੰਡੀਗੜ੍ਹ ਸਟੇਟ ਵਿਜੀਲੈਂਸ ਵਿਭਾਗ ਨੂੰ ਵੀ ਲ- ਲਿਖਤੀ ਰੂਪ 'ਚ ਆਪ ਬਾਈ ਹੈਂਡ ਜਾ ਕੇ ਦੇ ਕੇ ਆਇਆ ਸੀ ਕਿ ਇੱਥੇ ਕੋਈ ਕਾਰਵਾਈ ਨਹੀਂ ਹੋਈ। ਅੱਜ ਬਹੁਤ ਬਹੁਤ ਧੰਨਵਾਦ ਵਿਜੀਲੈਂਸ ਵਿਭਾਗ ਦਾ ਕਿ ਉਹ ਇੱਥੇ ਆ ਕੇ ਜਿਹੜਾ ਅੱਜ ਕਾਰਵਾਈ ਕਰ ਰਿਹਾ, ਤਾਂ ਮੈਂ ਉਮੀਦ ਕਰਦਾ ਕਿ ਇੱਥੋਂ ਨਿਰਾਸ਼ ਹੋ ਕੇ ਸਾਨੂੰ ਮੁੜਨਾ ਨਹੀਂ ਪਊਗਾ। ਜਿਹੜੀ ਅ, ਸੱਚਾਈ ਆ ਉਹਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਾਣਗੇ।
ਅੱਛਾ ਜੀ, ਵਿਜੀਲੈਂਸ ਟੀਮ ਤਾਂ ਅੱਗੇ ਵੀ ਆਉਂਦੀ ਆ, ਕੋਈ ਕਾਰਵਾਈ ਹੁੰਦੀ ਨਹੀਂ। ਅੱਜ ਕੀ ਉਮੀਦ ਕਰੀਏ ਵੀ ਕਾਰਵਾਈ ਹੋਊ ਕੋਈ?
ਸਰ, ਮੈਂ ਤਾਂ ਤੁਹਾਨੂੰ ਪਹਿਲੇ ਕਹਿ ਚੁੱਕਾ ਕਿ ਮੈਨੂੰ ਉਮੀਦ ਘੱਟ ਹੀ ਹੈ ਵਿਭਾਗ ਤੋਂ, ਕਿਉਂਕਿ ਨਗਰ ਕੌਂਸਲ ਦੇ ਵਿੱਚ ਅੱਜ ਨਵੇਂ ਈਓ ਸਾਹਿਬ ਕੱਲ੍ਹ ਹੀ ਆਏ ਨੇ, ਤਾਂ ਈਓ ਸਾਹਿਬ ਕੱਲ੍ਹ ਹੀ ਆਏ ਨੇ ਇੱਥੇ।
ਕੈਮਰਾਮੈਨ ਪ੍ਰਦੀਪ ਦੇ ਨਾਲ ਪੱਤਰਕਾਰ ਚਰਨਜੀਤ ਸਿੰਘ ਚੰਨ।